ਪੁਰਾਣੇ ਦੌਰ ਨੂੰ ਲੋਕ ਭੁੱਲ ਗਏ। ਜਦੋਂ ਸਰਦਾਰ BEANT SINGH ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ। 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ, ਆਪਣੇ ਪਤੀ, ਆਪਣੇ ਬੇਟੇ ਨੂੰ ਇਹ ਕਹਿੰਦੀ ਸੀ 5 ਵਜੇ ਘਰ ਪਹੁੰਚ ਜਾ, ਪਤਾ ਨਹੀਂ ਕਿਹੜਾ ਗੋਲੀਆਂ ਦਾ ਨਿਸ਼ਾਨਾ ਬਣ ਜਾਊ। ਉਹ ਦੌਰਾਂ ਨੂੰ ਭੁੱਲ ਗਏ ਲੋਕ। ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ। ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਉਹਦੀ ਰੱਖਿਆ ਕਰ ਪਾਏ? ਉਹਨਾਂ ਦੇ ਅਸੂਲਾਂ ਤੇ ਚੱਲ ਪਾਏ? ਜਦੋਂ ਉਹਨਾਂ ਦੇ ਬਾਰੇ ਮਾੜੇ ਕਮੈਂਟਸਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ, ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ 36,000 ਬੇਗੁਨਾਹਾਂ ਦਾ ਕਤਲੇਆਮ ਹੋਇਆ, 19,000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ। 1947 ਅਸੀਂ ਦੇਖੀ, 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ। ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ ਉਹਨਾਂ ਨੂੰ ਔਰ ਇਹ ਕਹਾਂਗਾ ਕਿ ਆਹਾ ਇੱਕ ਮਿੰਟ, ਇੱਕ ਮਿੰਟ, ਸ਼ਰਧਾਂਜਲੀ ਦੇਣਾ ਚਾਹਾਂਗਾ ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ, ਉਹ ਅਮਨ ਸ਼ਾਂਤੀ ਲਈ MS BITTA ਵਚਨਬੱਧ ਹੈ। ਨਾ ਕੁਰਸੀ, ਨਾ ਸੱਤਾ, ਨਾ ਵੋਟ, ਨਾ ਇਲੈਕਸ਼ਨ, ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਨਬੱਧ ਸੀ, ਵਚਨਬੱਧ ਹਾਂ ਔਰ ਬੋਨਸ ਦੀ ਬੰਬਾਂ ਨਾਲ ਬਚੀ ਹੋਈ ਜ਼ਿੰਦਗੀ ਵਚਨਬੱਧ ਰਹਾਂਗੇ। ਇਹ ਜਿਹੜੇ ਰੋਜ਼ ਉੱਠ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ, ਫਲਾਣੇ ਨੂੰ ਛੱਡ ਦਿਓ, ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਜੇ ਅੱਜ ਦਾ ਭਾਰਤ ਹੈ, ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ।
KOTLI ਸਾਹਿਬ, ਗੁਰਮੁਖ ਭਾਜੀ, ਗੁਰਮੁਖ ਭਾਜੀ, ਆ ਕਰਿਓ ਇੱਕ ਫੋਟੋ।
ਇੱਕ ਵੀਰੇ।
ਦੇਖੋ, ਅੱਜ ਦਾ ਦਿਨ ਪੰਜਾਬ ਦੀ ਸਥਾਈ ਅਮਨ ਸ਼ਾਂਤੀ ਲਈ ਬਹੁਤ ਵੱਡਾ ਦਿਨ ਹੈ, ਜਿੱਥੇ ਅੱਜ ਸਰ BEANT SINGH ਜੀ ਨੇ ਬਤੌਰ ਮੁੱਖ ਮੰਤਰੀ ਹੁੰਦਿਆਂ ਇਸ ਪੰਜਾਬ ਦੀ ਉੱਨਤੀ ਤਰੱਕੀ ਦੇ ਲਈ, ਅਮਨ ਸ਼ਾਂਤੀ ਦੇ ਲਈ, ਭਾਈਚਾਰੇ ਦੀ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੇ ਆਪਣੀ ਅੱਜ ਦੇ ਦਿਨ ਕੁਰਬਾਨੀ ਦਿੱਤੀ ਔਰ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ, ਉਹਨਾਂ ਦਾ ਡੋਲ੍ਹਿਆ ਹੋਇਆ ਖੂਨ ਜਿਹੜਾ ਅੱਜ ਵੀ ਪੰਜਾਬ ਨੂੰ ਅੱਗੇ ਲਿਜਾ ਰਿਹਾ। ਪੰਜਾਬ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਤਰੱਕੀ ਕਰ ਰਿਹਾ। ਤਾਂ ਅੱਜ ਜਿਹੜਾ ਸਾਡਾ ਭਾਈਚਾਰਾ ਉਹ ਮਜ਼ਬੂਤ ਹੈ। ਤਾਂ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੀ ਸ਼ਹੀਦੀ ਤੇ ਯਾਦ ਕਰ ਰਹੇ ਹਾਂ। ਪੂਰੇ ਪੰਜਾਬ ਵਾਸੀ ਔਰ ਜਿਹੜੇ ਅਮਨ ਪਸੰਦ ਲੋਕ ਨੇ, ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹ ਸਰ BEANT SINGH ਜੀ ਨੂੰ ਯਾਦ ਕਰ ਰਹੇ ਨੇ।
ਰਵਨੀਤ ਬਿੱਟੂ ਜੀ ਦੇ ਨਾਮ ਤਾਂ ਜੀ ਬਿਮਾਰ ਸੀਗੇ ਜਾਂ ਕੀ ਕਾਰਨ ਸੀ ਉਹ ਨਹੀਂ ਆ ਪਾਏ?
ਹਾਂ, ਉਹਨਾਂ ਨੇ ਦੇਖੋ, ਉਹ ਤਾਂ ਪਰਿਵਾਰ ਦੇ ਮੈਂਬਰ ਨੇ, ਆਉਣਾ ਹੀ ਸੀ ਅੱਜ, ਕਿਉਂਕਿ ਉਹਨਾਂ ਨੂੰ ਵਾਇਰਲ ਹੋ ਗਿਆ, ਜ਼ਿਆਦਾ ਤੇਜ਼ ਬੁਖਾਰ ਹੈ, ਇਸ ਕਰਕੇ ਉਹ ਦਿੱਲੀ ਤੋਂ ਹੀ ਨਹੀਂ ਆ ਸਕੇ। ਤੋ ਉਹਨਾਂ ਵੱਲੋਂ ਸਾਰਾ ਪਰਿਵਾਰ, ਅਸੀਂ ਸਾਰੇ ਬਤੌਰ ਪਰਿਵਾਰ ਦੇ ਮੈਂਬਰ ਵਜੋਂ ਅਸੀਂ ਸਾਰੇ ਇੱਥੇ ਅੱਜ ਹਾਜ਼ਰ ਆ। ਤੋਂ ਅੱਜ ਪੰਜਾਬ ਦੇ ਗਵਰਨਰ ਸਾਹਿਬ ਵੀ ਆਏ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਆਏ। ਤੋਂ ਇਹ ਕਿਉਂਕਿ ਸਰ BEANT SINGH ਜੀ ਨੇ ਪੰਜਾਬ ਦੇ ਲਈ, ਪੂਰੇ ਦੇਸ਼ ਲਈ ਔਰ ਪੂਰੇ ਸਮਾਜ ਲਈ ਕੁਰਬਾਨੀ ਦਿੱਤੀ ਹੈ, ਤਾਂ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਉਹਨਾਂ ਨੂੰ ਯਾਦ ਰੱਖਿਆ ਜਾਵੇ, ਉਹਨਾਂ ਦੀ ਜਿਹੜੀ ਲੈਗੇਸੀ ਹੈ, ਉਹਨਾਂ ਦਾ ਜੋ ਵਿਰਾਸਤ ਆ, ਉਸ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਦੁਬਾਰਾ ਕਦੇ ਫੇਰ ਉਹ ਵਾਤਾਵਰਨ ਨਾ ਬਣੇ, ਪੰਜਾਬ ਦਾ ਮਾਹੌਲ ਜਿਹੜਾ ਠੀਕ ਰਹੇ। ਇਹ ਸਾਰੇ ਅਸੀਂ ਕਾਮਨਾ ਕਰਦੇ ਹਾਂ।